ਹਰ ਸਾਲ ਦਾਖਲੇ ਦਾ, ਕਿਤਾਬਾਂ ਕਾਪੀਆਂ ਦਾ, ਪੈੱਨ ਕਾਪੀਆਂ ਦਾ ਪੰਗਾ ਪੈਂਦਾ। ਸਕੂਲਾਂ ਦੇ ਚੋਰ, ਸਕੂਲ ਚੋਰ। ਕੀ ਸਕੂਲ ਚੋਰ ਆ ਜੀ? ਅਸੀਂ ਚੋਰੀ ਕਰਦੇ ਹਾਂ? ਕਿਤਾਬਾਂ ਕਾਪੀਆਂ ਤੁਹਾਡਾ ਪ੍ਰਿੰਟ ਰੇਟ ਹੁੰਦਾ, ਉਹ ਲੈ ਕੇ ਵੇਚ ਦਿੰਦੇ ਆ। ਕਾਪੀਆਂ ਕਿਤਾਬਾਂ ਸਰਕਾਰ ਦਾ ਦੇਣਾ ਫਰਜ਼ ਬਣਦਾ। ਸਰਕਾਰ ਦੇ ਹਰ ਸ਼ਹਿਰ ਖੇਤਰੀ ਦਫ਼ਤਰ ਆ, ਡਿਪੂ ਆ, ਸਰਕਾਰ ਉੱਥੇ ਕਿਉਂ ਨਹੀਂ ਭੇਜਦੀ ਕਾਪੀਆਂ ਕਿਤਾਬਾਂ? NCERT ਦੀਆਂ ਕਿਤਾਬਾਂ ਕਿਉਂ ਨਹੀਂ ਭੇਜਦੀ? ਕਿਉਂ ਨਹੀਂ ਸਕੂਲਾਂ ਨੂੰ ਦਿੰਦੀ ਵੀ ਆਹ ਲਓ ਕਿਤਾਬਾਂ ਤੇ ਆਹ ਲਓ ਵਰਦੀਆਂ? ਜਿਹੜੀ ਵਰਦੀ ਸਰਕਾਰੀ ਸਕੂਲਾਂ 'ਚ ਆਉਣ ਡਈ ਆ, ਉਹ ਦੋ ਧੋ, ਦੋ ਵਾਰ ਧੋ, ਤੀਜੀ ਵਾਰ ਧੋ, ਖਤਮ ਵਰਦੀ ਉਹ। ਮਾਪੇ ਕੀ ਕਰਨ ਜੀ? ਬੱਚੇ ਕੀ ਕਰਨ? ਲੋਕ ਕੀ ਕਰਨ ਜੀ? ਦੁਕਾਨਦਾਰ ਦਾ ਕੀ ਕਸੂਰ ਹੈ ਜੀ? ਸਕੂਲਾਂ ਦਾ ਕੀ ਕਸੂਰ ਹੈ ਜੀ? ਜਿਹੜੇ ਮਗਰਮੱਛ ਵੱਡੇ ਆ, ਉਹਨਾਂ ਤੇ ਫੜਦੇ ਨਹੀਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਤੁਸੀਂ ਡਿਪੂਆਂ ਕਿਤਾਬਾਂ ਵੰਡੋ। ਸਰਕਾਰ, ਤੁਹਾਡਾ ਫਰਜ਼ ਬਣਦਾ ਵਿੱਦਿਆ ਫ੍ਰੀ ਦੇਣੀ, ਤੁਸੀਂ ਕਾਪੀਆਂ ਵੰਡੋ ਫ੍ਰੀ ਲਿਆ ਕੇ ਬੱਚਿਆਂ ਨੂੰ। ਕਿਉਂ ਪੈਸੇ ਖਰਚਣ ਬੱਚੇ ਤੁਹਾਡੇ? ਪਹਿਲੀ ਗੱਲ, ਪ੍ਰਾਈਵੇਟ ਸਕੂਲ ਖੋਲ੍ਹੇ ਕਿਉਂ, ਖੁਲ੍ਹਾਏ ਕਿਉਂ ਗੌਰਮੈਂਟ ਨੇ? ਮਾਪਿਓ, ਮੇਰੀ ਬੇਨਤੀ ਸੁਣੋ, ਤੁਹਾਡੇ ਬੱਚਿਆਂ ਨੂੰ ਸੁੱਖ ਆਰਾਮ, ਹਰ ਸਹੂਲਤ ਅਸੀਂ ਕੰਪਿਊਟਰ ਲਾਏ ਆ, ਪੱਖੇ ਲਾਏ ਆ, ਟੀਵੀ ਲਾਏ ਆ, ਸਭ ਕੁਝ ਲਾ ਕੇ ਦਿੱਤਾ ਤੁਹਾਨੂੰ ਅਸੀਂ।
ਹਾਂਜੀ, ਹਰਪਾਲ ਸਿੰਘ ਯੂਕੇ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਅਖਬਾਰਾਂ ਦੇ ਵਿੱਚ ਖਬਰਾਂ ਲੱਗਣੀਆਂ ਪ੍ਰੋਪਰਲੀ ਸ਼ੁਰੂ ਹੋ ਚੁੱਕੀਆਂ ਨੇ ਕਿ ਨਵੇਂ ਵਿੱਦਿਅਕ ਸੈਸ਼ਨ ਆਉਣ ਦੇ ਦੌਰਾਨ ਹੀ ਕਿਤਾਬਾਂ, ਕਾਪੀਆਂ, ਯੂਨੀਫਾਰਮਾਂ ਦੇ ਉੱਤੇ ਲੋਕ ਬੋਲਣਾ ਸ਼ੁਰੂ ਕਰ ਦਿੰਦੇ ਨੇ, ਤੇ ਤੁਹਾਡਾ ਕੀ ਖਿਆਲ ਹੈ? ਤੁਸੀਂ ਰਾਸਾ ਯੂਨੀਅਨ ਦੇ ਚੇਅਰਮੈਨ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ?
ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀਓ, ਬੱਚਿਆਂ ਦੇ ਮਾਪਿਓ, ਸਕੂਲ ਪ੍ਰਿੰਸੀਪਲ, ਅਧਿਆਪਕ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਮੂਹ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਜਦੋਂ ਦਾ ਮੈਂ 30 ਸਾਲ ਸਕੂਲ ਖੋਲ੍ਹਿਆ, ਅਪ੍ਰੈਲ ਦੇ ਸ਼ੁਰੂ ਵਿੱਚ ਹੀ ਅਖਬਾਰਾਂ ਵਾਲੇ ਖਬਰਾਂ ਲਾਉਣੇ ਸ਼ੁਰੂ ਕਰ ਦਿੰਦੇ ਆ, ਲੁੱਟ ਖਸੁੱਟ, ਚੋਰ, ਡਾਕੂ ਸਕੂਲਾਂ ਵਾਲੇ। ਮੈਂ ਉਹਨਾਂ ਅਖਬਾਰਾਂ ਵਾਲੇ ਵੀਰਾਂ ਨੂੰ ਪੁੱਛਣਾ, ਕਾਪੀਆਂ ਕਿਤਾਬਾਂ ਸਰਕਾਰ ਦਾ ਦੇਣਾ ਫਰਜ਼ ਬਣਦਾ। ਸਰਕਾਰ ਦੇ ਹਰ ਸ਼ਹਿਰ ਖੇਤਰੀ ਦਫ਼ਤਰ ਆ, ਡਿਪੂ ਆ, ਸਰਕਾਰ ਉੱਥੇ ਕਿਉਂ ਨਹੀਂ ਭੇਜਦੀ ਕਾਪੀਆਂ ਕਿਤਾਬਾਂ? NCERT ਦੀਆਂ ਕਿਤਾਬਾਂ ਕਿਉਂ ਨਹੀਂ ਭੇਜਦੀ? ਕਿਉਂ ਨਹੀਂ ਸਕੂਲਾਂ ਨੂੰ ਦਿੰਦੀ ਵੀ ਆਹ ਲਓ ਕਿਤਾਬਾਂ ਤੇ ਆਹ ਲਓ ਵਰਦੀਆਂ? ਜਿਹੜੀ ਵਰਦੀ ਸਰਕਾਰੀ ਸਕੂਲਾਂ 'ਚ ਆਉਣ ਡਈ ਆ, ਉਹ ਦੋ ਧੋ, ਦੋ ਵਾਰ ਧੋ, ਤੀਜੀ ਵਾਰ ਧੋ, ਖਤਮ ਵਰਦੀ ਉਹ। ਮਾਪੇ ਕੀ ਕਰਨ ਜੀ? ਬੱਚੇ ਕੀ ਕਰਨ? ਲੋਕ ਕੀ ਕਰਨ ਜੀ? ਜਿਹੜੀਆਂ ਕੱਪੜੇ ਆਪ ਪਾਉਂਦੇ ਆ, ਸਰਕਾਰ ਪਾਉਂਦੇ ਆ, ਮੁੱਖ ਮੰਤਰੀ ਪਾਉਂਦੇ ਆ, ਮੋਦੀ ਸਾਹਿਬ ਪਾਉਂਦੇ ਆ, ਉਹ ਤੇ ਹਜ਼ਾਰਾਂ ਦੇ ਸੂਟ ਪਾਉਂਦੇ, ਲੱਖਾਂ ਦੇ ਸੂਟ ਪਾਉਂਦੇ ਆ ਤੇ ਬੱਚਿਆਂ ਨੂੰ ਘਰ ਦਿੰਦੇ ਆ 10 ਰੁਪਏ ਮੀਟਰ ਵਾਲਾ ਕੱਪੜਾ।
ਹੈਂ? ਤੇ ਫੇਰ ਕਿਤਾਬਾਂ ਘੱਲ ਦਿੰਦੇ ਜਿਨ੍ਹਾਂ ਨਾਲ ਸਿਆਹੀ ਫੈਲਦੀ ਆ, ਕਾਪੀਆਂ ਘੱਲਦੇ ਨਾਲ ਸਿਆਹੀ ਫੈਲਦੀ ਆ, ਨਾ ਪੇਪਰ ਚੰਗਾ, ਨਾ ਕਿਤਾਬਾਂ ਸਹੀ, ਤੇ ਸਕੂਲਾਂ ਦਾ ਕੀ ਕਸੂਰ ਆ ਜੀ? ਜੇ ਕੋਈ ਪ੍ਰਾਈਵੇਟ ਪਬਲਿਸ਼ ਕਿਤਾਬਾਂ ਛਾਪਦਾ ਤੇ ਸਰਕਾਰ ਦੀ ਮਰਜ਼ੀ ਨਾਲ ਉਹਨਾਂ ਕੋਲ ਪੈਸੇ ਲੈਂਦੇ ਆ ਤੇ ਛਾਪਦੇ ਆ, ਉਹਨਾਂ ਕੋਲ ਹਿੱਸਾ ਲੈਂਦੇ ਆ ਵਪਾਰੀਆਂ ਕੋਲ। ਉਹ ਸਕੂਲਾਂ 'ਚ ਆਉਂਦੀਆਂ, ਬਾਜ਼ਾਰ 'ਚ ਆਉਂਦੀਆਂ ਤੇ ਉਹ ਜੋ ਰੇਟ ਪ੍ਰਿੰਟ ਹੁੰਦਾ ਉਹ ਹੀ ਦੇਣਾ। ਦੁਕਾਨਦਾਰ ਦਾ ਕੀ ਕਸੂਰ ਹੈ ਜੀ? ਸਕੂਲਾਂ ਦਾ ਕੀ ਕਸੂਰ ਹੈ ਜੀ? ਜਿਹੜੇ ਮਗਰਮੱਛ ਵੱਡੇ ਆ, ਉਹਨਾਂ ਤੇ ਫੜਦੇ ਨਹੀਂ। ਜਿੱਦਾਂ ਨਸ਼ੇ ਦੇ ਵੱਡੇ ਮਗਰਮੱਛ ਹੁੰਦੇ ਆ, ਛੋਟਿਆਂ ਨੂੰ ਕੀ ਫਾਇਦਾ? ਹਰ ਸਾਲ ਦਾਖਲੇ ਦਾ, ਕਿਤਾਬਾਂ ਕਾਪੀਆਂ ਦਾ, ਪੈੱਨ ਕਾਪੀਆਂ ਦਾ ਪੰਗਾ ਪੈਂਦਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਤੁਸੀਂ ਡੀਪੂਆਂ ਕਿਤਾਬਾਂ ਵੰਡੋ। ਸਰਕਾਰ, ਤੁਹਾਡਾ ਫਰਜ਼ ਬਣਦਾ ਵਿੱਦਿਆ ਫ੍ਰੀ ਦੇਣੀ, ਤੁਸੀਂ ਕਾਪੀਆਂ ਵੰਡੋ ਫ੍ਰੀ ਲਿਆ ਕੇ ਬੱਚਿਆਂ ਨੂੰ। ਕਿਉਂ ਪੈਸੇ ਖਰਚਣ ਬੱਚੇ ਤੁਹਾਡੇ? ਪੰਜਾਬ ਦੇ ਬੱਚੇ ਕਿਉਂ ਪੈਸੇ ਖਰਚਦੇ ਆ? ਆਰਟੀਈ ਐਕਟ ਦਾ ਤੁਸੀਂ ਕਹਿੰਦੇ ਜੀ, ਅੱਜ ਇੱਕ ਸਕੂਲ ਦਾ ਮੈਨੂੰ ਫੋਨ ਆਇਆ, ਮੇਰੇ ਬਹੁਤ ਮਿੱਤਰ ਵਾ, ਵੀ ਸਾਡੇ ਕੋਲ ਇੱਕ ਮਾਪੇ ਆ ਗਏ ਵੀ ਸਾਡੇ ਤਿੰਨ ਬੱਚੇ ਆ ਤੇ ਆਹ ਚਿੱਠੀ, ਅਖਬਾਰ 'ਚ ਚਿੱਠੀ ਹੈਗੀ ਆ ਜੀ, ਸਾਨੂੰ ਫ੍ਰੀ ਪੜ੍ਹਾਓ। ਮੈਂ ਕਿਹਾ ਬੜੀ ਖੁਸ਼ੀ ਦੀ ਗੱਲ ਆ। ਉਹਨਾਂ ਕੋਲ ਡੀਓ ਸਾਹਿਬ ਕੋਲ ਲਿਖਾ ਲਿਆਓ, ਡਿਸਬਰਸਮੈਂਟ ਕਿਹਨੇ ਕਰਨੀ ਆ, ਐਸਸੀ ਬੀਸੀ ਦਾ ਸਰਟੀਫਿਕੇਟ ਲਿਆਓ, ਪਹਿਲੀ ਕਲਾਸ 'ਚ ਆਉਣਾ ਤੁਸੀਂ, ਅਸੀਂ ਪੜ੍ਹਾਉਣ ਨੂੰ ਤਿਆਰ ਹਾਂ। ਪਹਿਲੀ ਕਲਾਸ 'ਚ ਆਉਣਾ ਬੱਚਿਆਂ ਨੇ ਤੇ ਆਪਣਾ ਸਰਟੀਫਿਕੇਟ ਬਣਾਓ ਉੱਥੋਂ ਪਹਿਲੋਂ ਕਚਹਿਰੀ ਨੂੰ ਡੀਸੀ ਸਾਹਿਬ ਕੋਲ ਜਾ ਕੇ ਤੇ ਡੀਓ ਸਾਹਿਬ ਕੋਲ ਜਾ ਕੇ ਲਿਖਾ ਕੇ ਲਿਆਓ ਵੀ ਬੱਚਿਆਂ ਨੂੰ ਦਾਖਲ ਕਰ ਲਓ। ਇਹਦੀ ਜਿਹੜੀ ਤਾਂ ਹੈਗੀ ਆ ਡਿਸਬਰਸਮੈਂਟ ਪੈਸੇ 2600 ਕਿ 2800, 3000 ਮਹੀਨੇ, ਜਿਹੜਾ ਮਹੀਨੇ ਦਾ ਅਸੀਂ ਦੇਵਾਂਗੇ, ਅਸੀਂ ਪੜ੍ਹਾ ਦਿੰਦੇ ਹਾਂ। ਆਰਟੀਈ ਐਕਟ ਕਹਿੰਦਾ ਏ, ਉਹ ਐਕਟ ਲਾਗੂ ਕੌਣ ਕਰਦਾ? ਗੱਲਾਂ ਹੀ ਆ। ਅਜੇ ਤੱਕ ਕਾਲਜ ਕਿੰਨੇ ਬੰਦ ਹੋਏ ਆ, ਅਜੇ ਤੱਕ ਫੀਸਾਂ ਨਹੀਂ ਆਈਆਂ, ਕਿੰਨੇ ਕਾਲਜਾਂ ਦਾ ਨੁਕਸਾਨ ਹੋਇਆ, ਐਸਸੀ ਬੱਚਿਆਂ ਦੇ ਪੈਸੇ ਨਹੀਂ ਆਏ, ਬੀਸੀ ਬੱਚਿਆਂ ਦੇ ਪੈਸੇ ਨਹੀਂ ਆਏ, ਸਰਕਾਰਾਂ ਖਾਈ ਜਾਂਦੀਆਂ, ਕਿੰਨੇ ਬੰਦੇ ਅੰਦਰ ਹੋਏ ਆ, ਸਕਾਲਰਸ਼ਿਪ ਖਾ ਜਾਂਦੀਆਂ। ਸਕੂਲਾਂ ਦੇ ਚੋਰ, ਸਕੂਲ ਚੋਰ, ਕੀ ਸਕੂਲ ਚੋਰ ਆ ਜੀ? ਅਸੀਂ ਚੋਰੀ ਕਰਦੇ ਹਾਂ? ਕਿਤਾਬਾਂ ਕਾਪੀਆਂ ਤੁਹਾਡਾ ਪ੍ਰਿੰਟ ਰੇਟ ਹੁੰਦਾ, ਉਹ ਲੈ ਕੇ ਵੇਚ ਦਿੰਦੇ ਆ, ਉਹਦਾ ਜਿਹੜਾ 10% ਕਮਿਸ਼ਨ ਹੁੰਦਾ ਸਾਨੂੰ, ਉਹ ਸਾਰੇ ਦਿੰਦੇ, ਸਰਕਾਰ ਵੀ ਦਿੰਦੀ ਹੈ, ਤੁਸੀਂ ਵੀ ਦਿੰਦੇ ਜੀ, ਹਰ ਕੋਈ ਦਿੰਦਾ ਜੀ। ਇਹ ਤੇ ਕੋਈ ਗੱਲ ਕਰਾ ਤੁਕ ਨਹੀਂ। ਤੇ ਸਕੂਲਾਂ ਵਾਲਿਆਂ ਤੇ ਇੰਨੇ ਏਸੀ ਲਾਏ ਆ, ਪੱਖੇ ਲਾਏ ਆ, ਲਾਈਟਾਂ ਬਲਦੀਆਂ, ਮੈਡਮਾਂ ਤਨਖਾਹ ਦਿੰਦੇ, ਰੁਜ਼ਗਾਰ ਦਿੱਤਾ, ਉਹ ਫ੍ਰੀ ਕਿਉਂ ਪੜ੍ਹਾਉਣ ਤੁਹਾਨੂੰ ਭਾਈ? ਤੁਹਾਡੀ ਫ੍ਰੀ ਸੇਵਾ ਕਿਉਂ ਕਰਨ ਭਾਈ? ਤੁਹਾਡੀ ਫ੍ਰੀ ਸੇਵਾ ਕਿਉਂ ਕਰਨ? ਇਸ ਕਰਕੇ ਸਕੂਲਾਂ ਨੂੰ ਬਦਨਾਮ ਨਾ ਕਰੋ, ਇਹ ਵਿੱਦਿਆ ਦਿੰਦੇ ਆ। ਪਹਿਲੀ ਗੱਲ, ਪ੍ਰਾਈਵੇਟ ਸਕੂਲ ਖੋਲ੍ਹੇ ਕਿਉਂ, ਖੁਲ੍ਹਾਏ ਕਿਉਂ ਗੌਰਮੈਂਟ ਨੇ? 30 ਸਾਲ ਹੋ ਗਏ, ਪਹਿਲਾਂ ਪ੍ਰਾਈਵੇਟ ਸਕੂਲ ਹੁੰਦਾ ਸੀ ਕੋਈ? ਸਰਕਾਰੀ ਸਕੂਲ ਅਸੀਂ ਪੜ੍ਹੇ ਆ। ਕਿਉਂ ਲੋੜ ਪਈ ਪ੍ਰਾਈਵੇਟ ਸਕੂਲਾਂ ਨੂੰ? ਲਾਇਸੈਂਸ ਕਿਉਂ ਦਿੱਤੇ? ਕਿਉਂ ਇਹਨਾਂ ਕੋਲ ਫੀਸਾਂ ਲਈਆਂ? ਲੱਖਾਂ ਰੁਪਏ ਟੈਕਸ ਕਿਉਂ ਲੈਂਦੇ ਜੇ? ਕਿਉਂ ਬੱਸਾਂ ਲਾਉਂਦੇ ਸਕੂਲਾਂ ਜਾਂਦੇ ਵੀ ਪ੍ਰਾਈਵੇਟ ਸਕੂਲ ਬੱਸਾਂ ਲਾਉਂਦੇ ਆ? ਸਰਕਾਰ ਬੱਸਾਂ ਲਾਵੇ, ਬੱਚੇ ਛੱਡ ਕੇ ਆਵੇ। ਸਰਕਾਰੀ ਬੱਸਾਂ ਦੇਣ, ਬੱਚੇ ਸਕੂਲਾਂ ਛੱਡ ਕੇ ਆਵੇ ਸਰਕਾਰ। ਆਪੇ ਨਾ ਕੰਮ ਚੱਲੇ, ਕੋਈ ਝੂਠ ਬੋਲੇ ਕੋਈ, ਫ੍ਰੀ ਛੱਡ ਕੇ ਆਵੇ ਸਰਕਾਰ। ਆਹ ਬੱਸਾਂ ਖਲੋਤੀਆਂ ਅੰਮ੍ਰਿਤਸਰ ਦੇ, ਉਹ ਇੱਕ ਆਪਣੇ ਵੇਰਕੇ ਬਾਈਪਾਸ ਕਿੰਨੀ ਬੱਸ ਖਲੋਤੀ ਆ? ਘੱਟੋ ਘੱਟ 100 ਬੱਸ। ਉਹ ਸਵੇਰੇ ਸਵੇਰੇ ਵੰਡੋ, ਬੱਚੇ ਵੰਡੋ, ਉਹਨਾਂ ਦੇ ਬੱਚੇ ਘਲਾਓ ਸਕੂਲਾਂ 'ਚ, ਆਪੇ ਨਾ ਕੋਈ ਰੌਲਾ ਪਵੇ।
ਬੱਚੇ ਫ੍ਰੀ ਪੜ੍ਹਾਓ, ਕਰੋ ਕਰ ਤੇ ਟੈਕਸ ਅਸੀਂ ਭਰੀਏ, ਤਨਖਾਹਾਂ ਅਸੀਂ ਦਈਏ, ਬਿਜਲੀ ਬਿੱਲ ਅਸੀਂ ਦਈਏ। ਸਾਨੂੰ ਕਮਰਸ਼ੀਅਲ ਬਿੱਲ ਤੇ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਨੂੰ ਬਿੱਲ ਕਾਹਦਾ, ਦੂਜਾ ਬਿੱਲ ਘਰੇਲੂ ਬਿੱਲ ਆਉਂਦਾ। ਮੇਰੇ ਵੀਰੋ, ਮਾਪਿਓ, ਮੇਰੀ ਬੇਨਤੀ ਸੁਣੋ, ਤੁਹਾਡੇ ਬੱਚਿਆਂ ਨੂੰ ਸੁੱਖ ਆਰਾਮ, ਹਰ ਸਹੂਲਤ ਅਸੀਂ ਕੰਪਿਊਟਰ ਲਾਏ ਆ, ਪੱਖੇ ਲਾਏ ਆ, ਟੀਵੀ ਲਾਏ ਆ, ਸਭ ਕੁਝ ਲਾ ਕੇ ਦਿੱਤਾ ਤੁਹਾਨੂੰ ਅਸੀਂ। ਤੇ ਮੈਡਮਾਂ ਤੁਹਾਡੀ ਸਾਫ਼ ਸਫਾਈਆਂ, ਕੱਪੜਾ ਪਾਣੀ, ਮਸ਼ੀਨਾਂ ਲੱਗੀਆਂ। ਸਰਕਾਰੀ ਸਕੂਲਾਂ 'ਚ ਹੈ ਕੀ ਆ? ਐਮਐਸ ਸਕੂਲ ਕਿੰਨੇ ਖੁੱਲ੍ਹੇ? 118। ਕੋਈ ਟੀਚਰ ਪੂਰਾ ਨਹੀਂ, ਕੋਈ ਵਰਦੀ ਪੂਰੀ ਨਹੀਂ ਮਿਲਦੀ, ਕਿਤਾਬਾਂ ਨਹੀਂ ਪੂਰੀਆਂ ਮਿਲਦੀਆਂ। ਇਹ ਅਖਬਾਰੀ ਗੱਲਾਂ ਸਾਰੀਆਂ। ਦਿੱਲੀ ਵੇਖ ਲਿਆ ਲੋਕਾਂ ਨੇ। ਸੋ ਮੇਰੀ ਬੇਨਤੀ ਆ ਅਖਬਾਰਾਂ ਵਾਲੇ ਵੀਰਾਂ ਨੂੰ, ਮੀਡੀਆ ਨੂੰ, ਜਦੋਂ ਕਿ ਇਹਦਾ ਪ੍ਰੈਸ ਨੋਟ ਦੇਣਾ ਤੇ ਆਪ ਜਿਹੜਾ ਇਹਦਾ ਵਰਸ਼ਨ ਸਾਡਾ ਪਾ ਲਿਆ ਕਰੋ ਨਾਲ, ਆਪਣੇ ਆਪ ਖਬਰਾਂ ਜਾਓ।
ਇੱਕ ਸਰ ਹੋਰ ਵੀ ਗੱਲ ਸਾਹਮਣੇ ਆਈ ਹੈ ਕਿ ਹਰ ਸਾਲ ਕਿਹਾ ਜਾਂਦਾ ਹੈ ਕਿ ਸਕੂਲਾਂ ਵਾਲੇ ਬਹੁਤ ਵੱਧ ਫੀਸਾਂ ਵਸੂਲਦੇ ਨੇ, ਜਿਵੇਂ ਕਿ ਫੀ ਰੈਗੂਲੇਟਰੀ ਐਕਟ ਵੀ ਬਣਾਇਆ ਗਿਆ ਆ, ਜਿਹੜੀਆਂ ਹਰ ਸਾਲ ਸਕੂਲਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਫੀਸਾਂ ਵੱਧ ਲੈਂਦੇ ਨੇ ਸਕੂਲਾਂ ਵਾਲੇ। ਕੀ ਕਹਿਣਾ ਚਾਹੁੰਦੇ ਹੋ?
ਬੜੀ ਕਲੀਅਰ ਗੱਲ ਜੀ, 8% ਅਸੀਂ ਕਾਨੂੰਨੀ ਤੌਰ ਤੇ ਲੈ ਸਕਦੇ ਹਾਂ ਵਧਾ ਕੇ। ਅਗਰ ਜੇ ਜ਼ਿਆਦਾ ਵੱਧਦੀ ਹੈ ਤਾਂ ਸਾਨੂੰ ਉਹਦਾ ਨੋਟਿਸ ਦੇਣਾ ਪੈਂਦਾ 3 ਮਹੀਨੇ ਪਹਿਲੋਂ, ਵੀ ਜਿੱਦਾਂ ਐਤਕੀ ਸਾਡੇ ਸਕੂਲ 'ਚ ਏਸੀ ਲੱਗਣੇ ਆ ਜਾਂ ਸਕੂਲ 'ਚ ਅਸੀਂ ਮਤਲਬ ਆਹ ਕੰਮ ਕੀਤਾ ਵਾ, ਸਪੋਰਟਸ ਦਾ ਕੀਤਾ ਵਾ, ਆਹ ਕੰਮ ਕੀਤਾ ਵਾ, ਉਹ ਖਰਚੇ ਤੇ ਪੈਣੇ ਆ, ਉਹ ਅਸੀਂ ਵਧਾ ਸਕਦੇ ਹਾਂ। 8% ਤੇ ਅਸੀਂ ਵਧਾਉਣੀ ਵਧਾਉਣੀ। ਮੰਨ ਲਓ ਸਾਡੀ ਫੀਸ 1000 ਰੁਪਈਆ, 80 80 ਰੁਪਈਏ ਹਰ ਸਾਲ ਵਧਣੇ ਵਧਣੇ ਆ, ਉਹ ਵਧਦੇ ਵਧਦੇ 10 ਸਾਲਾਂ 'ਚ ਕਿੱਥੇ ਗੱਲ ਜਾਂਦੀ ਹੈ। ਅਸੀਂ ਹੁਣ ਫੀਸਾਂ ਜੋ ਗੌਰਮੈਂਟ ਨੇ ਹਦਾਇਤਾਂ ਕੀਤੀਆਂ ਫੀ ਕਮੇਟੀ ਨੇ, ਉਹਦੇ ਮੁਤਾਬਕ ਵਧਾਉਣੇ ਅਸੀਂ, ਤੇ ਉਹਨੀਆਂ ਤਨਖਾਹਾਂ ਵਧਦੀਆਂ ਤੇ ਬਿੱਲ ਵੀ ਵਧਦੇ ਆ। ਪੁੱਛਣਾ ਬਿੱਲ ਕੀ ਭਾਅ ਹੋ ਗਿਆ, 11 ਰੁਪਏ ਯੂਨਿਟ ਹੋ ਗਿਆ, ਤੇਲ ਕੀ ਭਾਅ ਹੋ ਗਿਆ, 60 ਤੋਂ 100 ਰੁਪਏ ਹੋ ਗਿਆ, ਬੱਤੀ ਕੀ ਭਾਅ ਹੋ ਗਈ ਆ, ਡੀਜ਼ਲ ਕੀ ਭਾਅ ਹੋ ਗਿਆ ਵਾ, ਕਿਉਂ ਨਹੀਂ ਸਾਨੂੰ ਦੱਸਦੇ? 8.5% ਮਹਿੰਗਾਈ, ਆਲੂ ਗੰਢੇ ਪਿਆਜ਼ ਦਾ ਕੀ ਭਾਅ ਵਾ, ਕੱਪੜਿਆਂ ਸੂਟਾਂ ਦਾ ਕੀ ਭਾਅ ਵਾ, ਤੇਲ ਦਾ ਕੀ ਭਾਅ ਵਾ, ਸਾਬਣ ਦਾ ਕੀ ਭਾਅ ਵਾ, ਪਾਣੀ ਦਾ ਬਿੱਲ ਕੀ ਕਰਤਾ ਜੀ, ਤੇ ਅਸੀਂ ਕੀ ਵਧਾ ਲਿਆ ਜੀ? ਇਹ ਗੱਲਾਂ ਝੂਠ ਬੋਲਦੇ ਅਖਬਾਰਾਂ ਵਾਲੇ, ਸਰਕਾਰਾਂ ਝੂਠ ਬੋਲਦੀਆਂ ਵਾ, ਕੋਈ ਮਸਲਾ ਨਹੀਂ ਹੈਗਾ। ਜੋ ਵਧਾਉਣੇ ਆ ਗੌਰਮੈਂਟ ਦੇ ਕਾਨੂੰਨ ਅਨੁਸਾਰ ਵਧਾਉਣੇ ਆ। ਸਰਕਾਰੀ ਸਕੂਲ ਕਿਉਂ ਨਹੀਂ ਖੋਲ੍ਹਦੇ ਚੰਗੇ? ਪ੍ਰਾਈਵੇਟ ਸਕੂਲ ਬੰਦ ਕਿਉਂ ਲਾਇਸੈਂਸ ਦਿੰਦੇ ਪ੍ਰਾਈਵੇਟ ਸਕੂਲਾਂ ਨੂੰ? ਕਿਉਂ ਲਾਇਸੈਂਸ ਦਿੰਦੇ ਆ? ਬੰਦ ਕਰੋ ਸਕੂਲ ਪ੍ਰਾਈਵੇਟ ਸਾਰੇ, ਕੰਮ ਕਰਾਓ, ਹੋਰ ਕੋਈ ਕਰਾਓ। ਅਸੀਂ ਕਹਿੰਦੇ ਸਾਡੇ ਕੋਲ ਸਾਰੇ ਸਰਕਾਰ, ਸਾਰੇ ਸਾਡਾ ਸਕੂਲ ਲੈ ਲਓ, ਸਾਨੂੰ ਕੱਪ ਕਾ ਜਿਹੜਾ ਦੇਣਾ ਦਿਓ, ਸਾਡੇ ਜਿਹੜੇ ਟੀਚਰ ਲੱਗੇ ਸਾਡੀ ਤਨਖਾਹ ਦਿਓ, ਸਾਨੂੰ ਤਨਖਾਹ ਦਿਓ, ਅਸੀਂ ਕਰਨ ਨੂੰ ਤਿਆਰ ਹਾਂ। ਸਾਡੀ ਬਿਲਡਿੰਗ ਰੈਂਟ ਦੇ ਚਲੋ ਸਾਨੂੰ, ਸਾਡੀ ਬਿਲਡਿੰਗ ਰੈਂਟ ਦੇ ਦਿਓ, ਤੁਸੀਂ ਬੱਚੇ ਪੜ੍ਹਾਓ, ਫ੍ਰੀ ਪੜ੍ਹਾਓ। ਸਰਕਾਰ ਦਾ ਫਰਜ਼ ਬਣਦਾ ਫ੍ਰੀ ਬੱਚੇ ਪੜ੍ਹਾਉਣਾ, ਪਰ ਸਰਕਾਰ ਲੜਾਈ ਕਰਾਉਂਦੀ, ਕੋਈ ਫ੍ਰੀ ਨਹੀਂ ਪੜ੍ਹਾਉਂਦਾ, ਕੋਈ ਫ੍ਰੀ ਨਹੀਂ ਪੜ੍ਹਾਉਂਦਾ। ਮੇਰੀ ਬੇਨਤੀ ਆ, ਇਹ ਮੈਂ ਵੀਡੀਓ ਪਾਈ ਜਿਹੜੀ ਚੰਡੀਗੜ੍ਹੋਂ ਖਬਰ ਲੱਗੀ ਆ, ਜੇ ਹੋਰ ਖਬਰ ਲਾਓ ਕੋਈ, ਮੈਂ ਉਹਦੇ ਵੀ ਖਿਲਾਫ ਬੋਲੂੰਗਾ। ਅਖਬਾਰਾਂ ਨੂੰ ਬੇਨਤੀ ਆ, ਸਾਨੂੰ ਪੁੱਛ ਕੇ ਸਾਡਾ ਵੀ ਵਰਸ਼ਨ ਲੈ ਲੈਣ ਵਿੱਚ, ਉਹ ਇੱਕ ਦੋ ਸਕੂਲਾਂ ਪਿੱਛੇ ਸਾਰੇ ਥੋੜ੍ਹਾ ਮਾੜੇ ਆ, ਸਾਰੇ ਥੋੜ੍ਹਾ ਮਾੜੇ, ਇੱਕ ਦੋ ਸਕੂਲ ਹੋਣਗੇ, ਚਾਰ ਸਕੂਲ, ਉਹਦੇ ਫਿਰ ਨਸ਼ਾ ਤਸਕਰ ਦੇ ਬਹੁਤ ਵੱਡੇ ਵੱਡੇ ਗੈਂਗਰ ਆ, ਉਹਨਾਂ ਨੂੰ ਕੋਈ ਨਹੀਂ ਕਹਿੰਦੇ। ਫੜਦੇ ਕੌਣ ਆ? ਜਿਹੜਾ 10 ਗ੍ਰਾਮ ਫੀਮ ਖਾਂਦਾ ਹੋਵੇ, 5 ਗ੍ਰਾਮ ਫੀਮ ਖਾਂਦਾ ਹੋਵੇ, ਉਹਨੂੰ ਫੜ ਕੇ ਲੈ ਜਾਂਦੇ ਆ ਵੀ ਫੜ ਲਿਆ। ਤੇ ਵੱਡੇ ਜਿਹੜੇ ਜਿਹੜੇ ਮਗਰਮੱਛ, ਉਹਨਾਂ ਨੂੰ ਕੀ ਕੀਤਾ? ਉਹਨਾਂ ਨੇ ਕਿਸੇ ਨੇ ਕੋਈ ਕਿਹਾ ਨਹੀਂ। ਇਹੋ ਆ ਸਕੂਲਾਂ ਦਾ, ਜਿਹੜੇ ਸਕੂਲ ਆ ਵੱਡੇ ਵੱਡੇ ਕੈਪਟਨ ਵਰਗੇ ਸਕੂਲ ਆ, APS ਵਰਗੇ ਸਕੂਲ, DPS ਵਰਗੇ ਸਕੂਲ ਆ, ਉਹਨਾਂ ਨਾਲ ਗੱਲ ਕਰੋ। ਸਾਡੀਆਂ ਤਾਂ ਫੀਸਾਂ ਹੀ ਸਾਲ ਦਾ 20,000, 25,000, 20,000 ਰੁਪਏ ਸਾਲ ਦਾ, ਸਾਲ ਦਾ, ਤੇ ਤੁਹਾਡਾ ਲੱਖਾਂ ਰੁਪਏ, ਉਹਨਾਂ ਨਾਲ ਗੱਲ ਕਰੋ। ਸੋ ਮੇਰੀ ਬੇਨਤੀ ਆ, ਇਹੋ ਜਿਹੇ ਕੰਮ ਖਬਰਾਂ ਨਾ ਦਿਓ, ਖਬਰਾਂ ਦੇ ਪਹਿਲਾਂ ਵਰਸ ਲੈ ਲਓ। ਧੰਨਵਾਦ ਜੀ।